ਅ, ਨਮਸਕਾਰ ਸਾਰਿਆਂ ਨੂੰ, ਮੇਰਾ ਨਾਮ ਸਿਮਰਨ ਹੈ, currently working as a chairperson at C B Infotech Gurdaspur. ਅੱਜ C B Infotech ਦੇ ਵਿੱਚ ਟਾਈਪਿੰਗ ਕੰਪੀਟੀਸ਼ਨ ਕਰਵਾਇਆ ਗਿਆ, ਜਿਹਦੇ ਵਿੱਚ English typing and Punjabi typing ਦੋ ਤਰ੍ਹਾਂ ਦੀਆਂ ਟਾਈਪਿੰਗ ਸੀਗੀਆਂ ਐਂਡ ਜਿਹਦੇ ਵਿੱਚ ਬੱਚਿਆਂ ਨੇ ਬਹੁਤ ਹੀ ਜ਼ਿਆਦਾ ਪਾਰਟੀਸਪੇਸ਼ਨ ਦਿਖਾਈਆਂ। ਈਵਨ ਕਿ ਗੁਰਦਾਸਪੁਰ ਤੋਂ ਹੀ ਨਹੀਂ, ਬਟਾਲਾ, ਮੁਕੇਰੀ ਬਟਾਲਾ ਮੁਕੇਰੀਆ ਐਂਡ ਧਾਰੀਵਾਲ, ਇੱਥੋਂ ਵੀ ਬੱਚਿਆਂ ਨੇ ਇੱਥੇ ਆ ਕੇ ਆਪਣੀ ਪਾਰਟੀਸਪੇਸ਼ਨਸ ਜਿਹੜੀਆਂ ਵਾ ਉਹ ਦਿਖਾਈਆਂ ਨੇ।
ਕਿਵੇਂ ਦਾ ਬੱਚਿਆਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ, ਕੌਨਫੀਡੈਂਸ ਕਿੰਨਾ ਕੁ ਵੇਖਣ ਨੂੰ ਮਿਲਿਆ?
ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਕੌਨਫੀਡੈਂਸ ਸੀਗਾ। ਕਾਫੀ ਜ਼ਿਆਦਾ ਅਮਾਊਂਟ ਦੇ ਵਿੱਚ ਜਿਹੜੇ ਬੱਚੇ ਇੱਥੇ ਅੱਜ ਆਏ ਹੋਏ ਸੀਗੇ ਐਂਡ ਬੱਚੇ ਨੇ ਆਪਣੇ ਟਾਈਪਿੰਗ ਸਕਿੱਲਸ ਦਿਖਾਏ ਐਂਡ ਪਾਰਟੀਸਪੇਟ ਕੀਤਾ।
ਮੈਡਮ, ਇਸ ਤਰ੍ਹਾਂ ਦੇ ਕੰਪੀਟੀਸ਼ਨ ਕਿਉਂ ਜ਼ਰੂਰੀ ਨੇ ਕਰਵਾਉਣੇ?
ਅ, ਪਹਿਲੀ ਗੱਲ ਤਾਂ ਜਿੱਦਾਂ ਅੱਜ ਕੱਲ੍ਹ ਗੌਰਮੈਂਟ ਟੈਸਟ ਨਿਕਲਦੇ ਆ, ਬੱਚਿਆਂ ਦਾ ਟੈਸਟ ਕਲੀਅਰ ਹੋ ਜਾਂਦਾ, ਉਸ ਤੋਂ ਬਾਅਦ ਟਾਈਪਿੰਗ ਰਾਊਂਡ ਹੁੰਦਾ ਆ। ਇਹਦੇ ਨਾਲ ਕੀ ਹੋਏਗਾ, ਬੱਚਿਆਂ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ ਕਿ ਹਾਂਜੀ, ਉਹਨਾਂ ਦੀ ਟਾਈਪਿੰਗ ਸਪੀਡ ਕਿੰਨੀ ਆ। ਐਂਡ ਆਪਾਂ ਇਸ ਕੰਪੀਟੀਸ਼ਨ ਦੇ ਵਿੱਚ ਪ੍ਰਾਈਜ਼ ਮਨੀ ਵੀ ਰੱਖਿਆ ਐਂਡ ਕਾਫੀ ਐਕਸਾਈਟਿੰਗ ਗਿਫਟਸ ਵੀ ਬੱਚਿਆਂ ਨੂੰ ਅ, ਜਿਹੜੇ ਆ ਦੇ ਰਹੇ ਹਾਂ, ਜਿਹਦੇ ਨਾਲ ਕਿ ਬੱਚਿਆਂ ਦੇ ਵਿੱਚ ਇੱਕ ਉਤਸ਼ਾਹ ਆਉਂਦਾ ਕਿ ਨਹੀਂ, ਆਪਾਂ ਇਹ ਚੀਜ਼ ਨੂੰ, ਆਪਣੇ ਗੋਲ ਨੂੰ ਅਚੀਵ ਕਰਨਾ ਆ। ਐਂਡ ਉਹਦੇ ਨਾਲ ਕੀ ਹੁੰਦਾ ਕਿ ਬੱਚਿਆਂ ਨੂੰ ਇੱਕ ਆਪਣੇ ਆਪ ਦੇ ਵਿੱਚ ਹੀ ਕੌਨਫੀਡੈਂਸ ਜਿਹੜਾ ਵਾ ਉਹ ਇਨਕਰੀਜ਼ ਹੁੰਦਾ ਆ।
ਇਹਦਾ ਰਿਜ਼ਲਟ ਕਦੋਂ ਕੱਢਿਆ ਜਾਏਗਾ?
ਇਹਦਾ ਰਿਜ਼ਲਟ ਜਿਹੜਾ ਫਰਾਈਡੇ ਨੂੰ, ਅਪਕਮਿੰਗ ਫਰਾਈਡੇ ਨੂੰ ਇਹਦਾ ਰਿਜ਼ਲਟ ਜਿਹੜਾ ਅਨਾਉਂਸ ਕੀਤਾ ਜਾਏਗਾ।
ਮੈਮ, ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗੀ ਕਿ ਗੁਰਦਾਸਪੁਰ ਦੇ ਵਿੱਚ C B Infotech ਇੱਕ ਇਕਲੌਤਾ ਇੰਸਟੀਟਿਊਟ ਹੈ, ਜਿਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਹੋਰ ਵੀ ਇਹੋ ਜਿਹੀ ਐਕਟੀਵਿਟੀਜ਼, ਕੰਪੀਟੀਸ਼ਨਸ ਜਿਹੜੇ ਕਰਵਾਏ ਜਾਂਦੇ ਹਨ। ਪੜ੍ਹਾਈ ਤਾਂ ਹਰ ਕੋਈ ਹੀ ਕਰਵਾ ਰਿਹਾ, ਲੇਕਿਨ ਬੱਚਿਆਂ ਦੇ ਵਿੱਚ ਪੜ੍ਹਨ ਤੋਂ ਬਾਅਦ ਇੱਕ ਕੌਨਫੀਡੈਂਸ ਵੀ ਹੋਣਾ ਚਾਹੀਦਾ ਵਾ ਕਿ ਜੋ ਚੀਜ਼ ਉਹਨਾਂ ਨੇ ਪੜ੍ਹੀ ਹੈ, ਉਹ ਉਹਨਾਂ ਨੂੰ ਆਪਣੀ ਸੁਸਾਇਟੀ ਦੇ ਵਿੱਚ ਜਾ ਕੇ, ਆਪਣੇ ਅਪਕਮਿੰਗ ਫਿਊਚਰ ਦੇ ਵਿੱਚ ਜਾ ਕੇ ਉਹਨੂੰ ਯੂਟੀਲਾਈਜ਼ ਵੀ ਕਰ ਸਕਣ। ਉਹਦੇ ਲਈ ਕੀ ਹੈ? ਕੌਨਫੀਡੈਂਸ। ਆਪਾਂ ਕਹਿੰਦੇ ਵੀ ਆ ਕਿ confidence is the key to success, ਅਤੇ ਇਹੀ ਚੀਜ਼ ਨੂੰ ਆਪਾਂ ਧਿਆਨ ਦੇ ਵਿੱਚ ਰੱਖਦੇ ਹੋਏ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਇਹੋ ਜਿਹੇ ਕੰਪੀਟੀਸ਼ਨਸ ਵੀ ਦੇ ਵਿੱਚ ਪਾਰਟੀਸਪੇਟ ਕਰਨ ਲਈ ਵੀ ਅਸੀਂ ਮੋਟੀਵੇਟ ਕਰਦੇ ਹਾਂ। ਐਂਡ ਮੈਂ ਬਾਕੀ ਬੱਚਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਅਗਰ ਤੁਸੀਂ ਵੀ ਕੋਈ ਵੀ ਕੰਪਿਊਟਰ ਜਾਂ I T the course ਕਰਨਾ ਚਾਹੁੰਦੇ ਹੋ, ਤੁਸੀਂ ਇੱਕ ਵਾਰੀ C B Infotech ਜ਼ਰੂਰ ਵਿਜ਼ਿਟ ਕਰੋ।
ਮੇਰਾ ਨਾਮ ਰਾਹੁਲ ਸ਼ਰਮਾ, ਮੈਂ ਬਟਾਲਾ ਸਿਟੀ ਤੋਂ ਬਿਲੋਂਗ ਕਰਦਾ। ਅ, ਮੈਂ C B C Infotech ਦੀ ਐਡਵਰਟਾਈਜ਼ਮੈਂਟ ਦੇਖੀ ਸੀ ਇੰਸਟਾਗ੍ਰਾਮ 'ਤੇ ਅਤੇ ਉੱਥੋਂ ਮੈਨੂੰ ਪਤਾ ਲੱਗਿਆ ਕਿ ਟਾਈਪਿੰਗ ਕੰਪੀਟੀਸ਼ਨ ਹੋ ਰਿਹਾ। ਮੈਂ ਖੁਦ ਬੇਸਿਕਲੀ I T field ਤੋਂ ਹਾਂ, ਬਲਕਿ ਸਟੱਡੀ ਕੀਤੀ ਹੋਈ B S C I T, ਅਤੇ ਮੇਰਾ ਖੁਦ ਸ਼ੌਂਕ ਸੀ ਕੋਡਿੰਗ ਦਾ ਕਰਨ ਦਾ, ਕਿਉਂਕਿ ਕੋਡਿੰਗ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਟਾਈਪਿੰਗ ਦੀ ਬਹੁਤ ਜ਼ਿਆਦਾ ਸਕਿੱਲਸ ਹੋਣੀ ਚਾਹੀਦੀ ਆ। ਸੋ that ਮੈਂ ਕੰਪੀਟੀਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ। ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। C B C Infotech ਦੇ ਵਿੱਚ ਆ ਕੇ ਬੜਾ ਵਧੀਆ ਮਤਲਬ ਕਿ ਫੈਸਿਲਿਟੀ ਸੀ, ਹੋਰ ਵੀ ਕੋਰਸਿਸ ਇੱਥੇ ਕਰਵਾਏ ਜਾਂਦੇ ਨੇ ਅਤੇ I think ਕਿ ਮਤਲਬ ਕਿ ਮੈਂ ਹੋਰ ਵੀ ਇਨਕੁਆਇਰੀਜ਼ ਲਵਾਂ ਕੋਰਸਿਸ ਦੇ ਰਿਗਾਰਡਿੰਗ ਇਨ ਫਿਊਚਰ, ਮੈਂ ਕਿ ਪਾਰਟੀ।
ਜੁਆਇਨ ਵੀ ਕਰ ਸਕਦਾ।
ਸਰ, ਕਿਵੇਂ ਦਾ ਲੱਗਿਆ? ਕਿਉਂਕਿ ਇੱਦਾਂ ਦੇ ਕੰਪੀਟੀਸ਼ਨ ਹੋਣੇ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਦੇ ਖਾਸ ਤੌਰ 'ਤੇ ਬੱਚੇ ਜਿਹੜੇ ਆ ਉਹ ਬਾਹਰ ਜਾਣ ਨੂੰ ਪੈ ਗਿਆ ਉਹਨਾਂ ਨੂੰ, ਆਉਂ ਲੱਗਦਾ ਕਿ ਇੱਥੇ ਕੋਈ ਨੌਕਰੀ ਨਹੀਂ ਹੈਗੀ। ਉਹਦੇ ਬਾਰੇ ਕੀ ਕਹਿੰਦੇ?
ਸਰ, ਮੋਸਟਲੀ ਅੱਜ ਦੀ ਜਨਰੇਸ਼ਨ ਮੋਸਟਲੀ ਇਹ ਚੀਜ਼ ਕਰਦੀ ਹੈ ਕਿ ਸਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ। ਐਕਸਪੀਰੀਅੰਸ ਦੇ ਅਕੋਰਡਿੰਗ ਸਾਨੂੰ ਮੋਸਟਲੀ ਸਕਿੱਲਸ ਚਾਹੀਦੇ ਆ। ਅਗਰ ਸਾਡੇ ਕੋਲ ਸਕਿੱਲਸ ਹੈਗੀ ਆ, ਲਾਈਕ ਐਸ ਟਾਈਪਿੰਗ ਹੈਗੀ ਆ, ਕੋਡਿੰਗ ਦੀ ਹੈਗੀ ਆ, ਅਸੀਂ ਫਰੀਲਾਂਸ ਵਰਕ ਵੀ ਕਰ ਸਕਦੇ ਆ। ਸੋ that sometimes ਤੁਸੀਂ ਦੇਖਦੇ ਹੋ ਕਿ ਲੋਕੀ ਚਾਹੁੰਦੇ ਹੁੰਦੇ ਕਿ ਡਾਟਾ ਸਾਨੂੰ ਫਰੀਲਾਂਸ ਵਿੱਚ ਡਾਟਾ ਐਂਟਰੀ ਜੋਬ ਮਿਲ ਜਾਏ। ਉਹਦੇ ਵਾਸਤੇ ਸਭ ਤੋਂ ਬੇਸਿਕਲੀ ਚੀਜ਼ ਸਾਨੂੰ ਆ ਕਿ ਨੌਲੇਜ ਹੋਣੀ ਚਾਹੀਦੀ ਟਾਈਪਿੰਗ ਦੀ। ਸੋ ਇਸੇ ਕਰਕੇ ਮੈਂ ਕਹਿੰਦਾ ਵਾ ਕਿ ਸਕਿੱਲਸ ਬਹੁਤ ਇੰਪੋਰਟੈਂਟ ਹੈਗੀ ਆ। ਅੱਜ ਦੇ ਅਕੋਰਡਿੰਗ ਹਰ ਜਗ੍ਹਾ 'ਤੇ ਕੰਪੀਟੀਸ਼ਨਸ ਹੋਣੇ ਚਾਹੀਦੇ ਆ, ਇੱਦਾਂ ਦੇ ਛੋਟੇ ਮੋਟੇ ਇਵੈਂਟਸ ਹੋਣੇ ਚਾਹੀਦੇ ਆ ਜਿਹਦੇ ਵਿੱਚ ਬੱਚੇ ਆਪਣਾ ਗਰੋ ਅਪ ਕਰ ਸਕਦੇ।
ਐਕਸਪੀਰੀਅੰਸ ਕਿਵੇਂ ਦਾ ਰਿਹਾ ਇਹਦਾ?
ਹਾਂ, ਮੇਰਾ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸਟਾਫ ਵੀ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ ਅਤੇ ਇਨਵਾਇਰਮੈਂਟ ਵੀ ਬਹੁਤ ਸਹੀ ਸੀ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਜਿਹੜੇ ਵੀ ਮੇਰੀ ਵੀਡੀਓਜ਼ ਦੇਖ ਰਹੇ ਆ, ਮੈਂ ਆਹੀ ਉਹਨਾਂ ਨੂੰ ਕਹਿੰਦਾ ਵਾਂ ਕਿ ਸਾਰੇ ਬੱਚੇ ਮਤਲਬ ਕਿ ਸਕਿੱਲਸ ਸਿੱਖਣ, ਠੀਕ ਹੈ। ਕਿਸੇ ਦਾ ਇੰਟਰਸਟ ਹੁੰਦਾ ਡਿਜੀਟਲ ਮਾਰਕੀਟਿੰਗ ਦਾ, ਕਿਸੇ ਦਾ ਕੋਡਿੰਗ ਦੇ ਵਿੱਚ ਹੁੰਦਾ ਵਾ, ਉਹ ਆਪਣਾ ਸਕਿੱਲਸ ਮਤਲਬ ਕਿ ਜਾਣਨ, then ਉਹ ਉਸ ਵਿੱਚ ਮਤਲਬ ਕਿ ਜੁਆਇਨ ਕਰੇ ਆਪਣੀ ਉਸ ਚੀਜ਼ ਨੂੰ, ਸਕਿੱਲ ਨੂੰ ਅੱਗੇ ਵਧੇ, ਜਿਹਦੇ ਵਿੱਚ ਉਹ ਆਪਣੇ ਫਿਊਚਰ ਦੇ ਵਿੱਚ ਆਪਣੇ ਆਪ ਨੂੰ ਵਧੀਆ ਡਿਵੈਲਪ ਕਰ ਸਕਣ।
ਠੀਕ।
ਮੇਰਾ ਨਾਮ ਅਭਿਸ਼ੇਕ ਰੈਣ ਹੈ, ਮੈਂ ਬਟਾਲੇ ਦਾ ਵਾਂ।
ਸਰ, ਕੰਪੀਟੀਸ਼ਨ ਜਾਂ ਸੀ ਬੀ ਕਿਵੇਂ ਤੁਹਾਨੂੰ ਪਤਾ ਲੱਗਿਆ ਕੰਪੀਟੀਸ਼ਨ ਹੋਣਾ?
ਸਰ, WhatsApp 'ਤੇ ਮੈਨੂੰ ਮਤਲਬ ਮੈਸੇਜ ਆਇਆ ਸੀ, ਫਿਰ ਮੈਂ ਇੰਸਟਾਗ੍ਰਾਮ 'ਤੇ ਵੀ ਸਰਚ ਕੀਤਾ ਅਤੇ ਉਹਦੇ ਵਿੱਚੋਂ ਪਤਾ ਚੱਲਿਆ ਕਿ ਟਾਈਪਿੰਗ ਕੰਪੀਟੀਸ਼ਨ ਆ, ਤਾਂ ਗੁਰਦਾਸਪੁਰ ਲਾਗੇ ਪੈਂਦਾ। ਫਿਰ ਮੈਂ ਬਟਾਲੇ ਤੋਂ ਪਾਰਟੀਸਪੇਟ ਕਰਨਾ। ਮੈਨੂੰ ਥੋੜ੍ਹਾ ਇੰਟਰਸਟ ਵੀ ਆ ਟਾਈਪਿੰਗ ਦੇ ਵਿੱਚ ਅਤੇ ਕਾਫੀ ਅੱਛਾ ਲੱਗਿਆ, ਇਹ 'ਚ ਕਾਫੀ ਵਧੀਆ ਐਕਸਪੀਰੀਅੰਸ ਸੀ ਅਤੇ ਮਤਲਬ ਗਿਆਰਾਂ ਵਜੇ ਦਾ ਟਾਈਮਿੰਗ ਸੀ, ਮੈਂ ਆ ਕੇ ਫਿਰ ਪਾਰਟੀਸਪੇਟ ਕੀਤਾ ਅਤੇ ਆਪਣੇ ਵੱਲੋਂ ਮਤਲਬ ਕਾਫੀ ਵਧੀਆ ਅਟੈਂਪਟ ਕੀਤਾ। ਬਾਕੀ ਦੇਖੋ ਕੀ ਬਣਦਾ।
ਟਾਈਪ ਹੁਣ ਕਿਤੇ ਜੋਬ ਕਰ ਰਹੇ ਹੋ ਟਾਈਪਿੰਗ?
ਨਹੀਂ, ਮੈਂ ਕੋਡਿੰਗ ਵਗੈਰਾ ਦਾ ਹੀ ਸਿੱਖਦਾ ਪਿਆ ਵਾਂ ਅਤੇ ਇਨ ਫਿਊਚਰ ਸੋਚ ਰਿਹਾ ਵਾਂ ਟਾਈਪਿੰਗ ਦੇ ਜਾਂ ਕੋਡਿੰਗ ਦੇ ਰਿਲੇਟਡ, ਕਿਉਂਕਿ ਕੋਡਿੰਗ 'ਚ ਕੀ ਹੁੰਦਾ ਵਾ, ਕਈ ਵਾਰੀ ਸਾਨੂੰ ਟਾਈਪਿੰਗ ਦੀ ਲੋੜ ਪੈਂਦੀ ਹੈ। ਕਈ ਵਾਰੀ ਪੈਰਾਗ੍ਰਾਫ ਵਗੈਰਾ, ਮਤਲਬ ਕਾਫੀ ਫਾਈਲਸ ਟਾਈਪ ਕਰਨੀਆਂ ਪੈਂਦੀਆਂ, ਜਦੋਂ ਸੈਮੀਕੋਲਨ ਵਗੈਰਾ ਪਾਈਦਾ ਤਾਂ ਉਹਦੇ ਕਰਕੇ ਐਰਰ ਆਉਣ ਲੱਗ ਪੈਂਦੇ ਆ। ਤਾਂ ਕਰਕੇ ਮੈਂ ਸੋਚਿਆ ਕਿ ਟਾਈਪਿੰਗ ਦਾ ਨਾਲ ਸਿੱਖਦਾ।
ਬਟਾਲੇ ਤੋਂ ਤੁਸੀਂ ਆਏ ਹੋ, ਕਿਵੇਂ ਦਾ ਲੱਗਿਆ ਇੱਥੇ ਆ ਕੇ? ਕਿਵੇਂ ਦੇ ਇੱਥੇ ਪ੍ਰਬੰਧ ਹੈਗੇ?
ਹਾਂਜੀ, ਕਾਫੀ ਵਧੀਆ ਲੱਗਿਆ, ਮਤਲਬ ਨਵੀਆਂ ਚੀਜ਼ਾਂ ਪਤਾ ਚੱਲੀਆਂ। ਦੂਸਰੀ ਹਾਲੇ ਮੈਂ ਕੋਰਸਿਸ ਵੱਲੋਂ ਵੀ ਪੁੱਛਣਾ ਮੈਂ ਸ਼ਾਇਦ ਇਹ ਮੈਂ ਥੋੜ੍ਹਾ ਉਹਦੇ ਵਿੱਚ ਮਤਲਬ ਐਡਮਿਸ਼ਨ ਲਵਾਂ ਅਤੇ ਨਾਲ ਕੋਡਿੰਗ ਵਗੈਰਾ ਦਾ ਵੀ ਸਿੱਖਾਂ, ਕਿਉਂਕਿ ਮੇਰਾ ਟਾਈਪਿੰਗ ਸਿੱਖਣ ਦਾ ਵੀ ਮੇਨ ਆਹੀ ਕਿ ਮੈਂ ਕੋਡਿੰਗ ਦਾ ਕਰ ਸਕਾਂ। ਕੋਡਿੰਗ 'ਚ ਜਦੋਂ ਥੋੜ੍ਹਾ ਬਹੁਤਾ ਆਪਾਂ ਕਰੀਦਾ ਵਾ, ਉਹ 'ਚ ਮਿਸਟੇਕਸ ਬੜੀਆਂ ਹੁੰਦੀਆਂ, ਉਹਦੇ ਕਰਕੇ ਮੈਂ ਟਾਈਪਿੰਗ ਦਾ ਕੀਤਾ। ਨਾਲ ਕੰਪੀਟੀਸ਼ਨ 'ਚ ਵੀ ਤਾਂ ਪਾਰਟੀਸਪੇਟ ਕੀਤਾ ਕਿ ਥੋੜ੍ਹਾ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕਾਂ।
ਇੱਦਾਂ ਦੇ ਕੰਪੀਟੀਸ਼ਨ ਵਿੱਚ ਪਾਰਟੀਸਪੇਟ ਬਾਕੀ ਬੱਚਿਆਂ ਨੂੰ ਕਰਨਾ ਚਾਹੀਦਾ ਜਿਹੜੇ ਹੋਰ ਆ?
ਹਾਂਜੀ, ਹੋਰ ਕੰਪੀਟੀਸ਼ਨ ਹੋਣੇ ਚਾਹੀਦੇ ਹਨ। ਹਾਲਾਂਕਿ ਸਕੂਲਾਂ ਕਾਲਜਾਂ ਵਿੱਚ ਇੱਦਾਂ ਦੇ ਕੰਪੀਟੀਸ਼ਨ ਨਹੀਂ ਕਰਾਏ ਜਾਂਦੇ। ਮੈਂ ਕਹਿੰਦਾ ਹੋਰ ਇੱਦਾਂ ਦੇ ਕੰਪੀਟੀਸ਼ਨ ਕਰਾਉਣ, ਪ੍ਰੋਗਰਾਮਿੰਗ ਦੇ, ਟਾਈਪਿੰਗ ਦੇ, ਡਿਜ਼ਾਇਨਿੰਗ ਦੇ, ਜਿਸ ਨਾਲ ਸਾਨੂੰ ਅਵੇਅਰਨੈਸ ਮਿਲ ਸਕੇ ਕਿ ਆਪਾਂ ਕਿਸ ਤਰ੍ਹਾਂ ਇਹ ਚੀਜ਼ ਪ੍ਰੋਪਰ ਵਧੀਆ ਤਰ੍ਹਾਂ ਕਰ ਸਕਦੇ ਹਾਂ। ਨਾਲ ਕੰਪੀਟੀਸ਼ਨ ਨਾਲ ਹੋਰਾਂ ਨੂੰ ਪਤਾ ਚੱਲਦਾ ਕਿ ਸਾਡੇ ਤੋਂ ਵੀ ਵਧੀਆ ਕੋਈ ਹੈਗਾ ਤਾਂ ਉਹ ਤੋਂ ਇੰਪਰੂਵ ਕਰੀਏ ਆਪਾਂ।
India Crime News.
जुल्म के खिलाफ जंग। आप देख रहे हैं India Crime News.